ਹਜ਼ੂਰ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜੀ ਤੋਂ ਨਿਕਲਦੇ ਆ ਤੇ ਤਿੰਨਾਂ ਸਿੱਖਾਂ ਨੂੰ ਕਹਿੰਦੇ ਆ ਇਸ ਪਾਸੇ, ਆਪ ਤਾੜੀ ਮਾਰ ਕੇ ਨਿਕਲਦੇ ਆ। ਸਾਰੀ ਰਾਤ ਮਹਾਰਾਜ ਸਫ਼ਰ ਕਰਦੇ ਆ। ਯਾਦ ਰੱਖਿਓ, ਅੱਠ ਪੋਹ ਦੀ ਸਾਰੀ, ਤੇ ਇਹ ਗੱਲ ਹੋਰ ਨੋਟ ਕਰਿਓ, ਛੇ ਪੋਹ ਦੀ ਰਾਤ ਦੇ ਚੱਲੇ ਆ। ਇੱਥੇ ਮਾਛੀਵਾੜੇ ਆ ਕੇ ਕਮਰ ਕੱਸਾ ਖੁੱਲਦਾ ਹੈ ਨਾ। ਛੇ ਪੋਹ ਦੀ ਸਾਰੀ ਰਾਤ ਮਹਾਰਾਜ ਚੱਲਦੇ ਆਇਆ। ਸੱਤ ਪੋਹ ਸਾਰਾ ਦਿਨ ਗੁਰਦੇਵ ਨੇ ਜੰਗ ਕੀਤਾ, ਕਿਉਂਕਿ ਜਦੋਂ ਸਰਸਾ ਤੋਂ ਅੱਗੇ ਜਿਹੜੇ ਆ ਪਿੰਡ ਸਨ, ਆਦੇ ਰੰਗੜਾਂ ਦੇ ਸਨ, ਤੁਹਾਨੂੰ ਤੁਸੀਂ ਇਸ ਇਲਾਕੇ ਦੇ ਹੋ, ਇਹਨਾਂ ਨੇ ਗੁਰੂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੋਕਣਾ ਚਾਹਿਆ। ਸਾਰਾ ਦਿਨ ਸੱਚ ਇਹ ਵੇ ਕਿ ਜੰਗ ਕਰਦੇ ਰਹੇ। ਕੋਟਲੇ ਨਿਹੰਗ ਖਾਂ, ਮੈਂ ਉਦਣ ਕਿਹਾ ਭੱਠਾ ਸਾਹਿਬ ਜਿੱਥੇ ਕਹਿੰਦੇ ਹੋ, ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਨਿਹੰਗ ਖਾਂ ਦੀ ਭੂਆ ਦੇ ਪੁੱਤਰ ਨੇ। ਆਪ ਜੀ ਨੂੰ ਪਤਾ ਹੋਣਾ ਸ਼ਾਇਦ, ਗੁਰੂ ਕੀਆਂ ਸਾਖੀਆਂ 'ਚ ਲਿਖਿਆ ਹੈ, ਗਨੀ ਖਾਂ ਨਬੀ ਖਾਂ ਚੌਧਰੀ ਨਿਹੰਗ ਖਾਂ ਦੀ ਫੁੱਫੀ ਉਮਰੀ ਦੇ ਪੁੱਤਰ ਨੇ, ਜੋ ਸਾਖੀਆਂ ਲਿਖਿਆ ਉਹਨਾਂ ਦੇ ਭੂਆ ਦੇ ਪੁੱਤ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ, ਸੱਚ ਇਹ ਵੇ ਇਹ ਚਮਕੌਰ ਸਾਹਿਬ ਵਾਲੇ ਰਾਹ ਤੋਰ ਉੱਥੇ ਅੱਗੇ ਆਉਂਦਾ ਮਹਾਰਾਜ, ਇਸ ਤੋਂ ਇਧਰੋਂ ਨਿਕਲੋ। ਸੱਚੇ ਪਾਤਸ਼ਾਹ ਮਹਾਰਾਜ ਛੇ ਪੋਹ ਦੀ ਰਾਤ ਨਿਕਲੇ ਆ, ਕੁਝ ਖਾਣ ਨੂੰ ਨਹੀਂ। ਸੱਤ ਪੋਹ ਦਾ ਸਾਰਾ ਦਿਨ ਜੁੱਧ ਲੜਿਆ। ਸੱਤ ਪੋਹ ਦੀ ਰਾਤ ਚਮਕੌਰ ਦੀ ਗੜ੍ਹੀ ਚ ਆਏ। ਗੁਰਮੁਖੋ, ਸੱਤ ਪੋਹ ਦੀ ਰਾਤ ਵੀ ਕੁਛ ਨਹੀਂ ਮਿਲਿਆ ਕਿ ਠੀਕ ਹੈ ਕਿ ਜਦੋਂ ਗੜੀ ਸਿਰਫ ਦਰਵਾਜ਼ਾ ਖੁੱਲਦਾ, ਅੱਠ ਪੋਹ ਦਾ ਸਾਰਾ ਦਿਨ ਜੰਗ ਹੁੰਦਾ ਹੈ। ਅੱਠ ਪੋਹ ਨੂੰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਗੜੀ ਵਿੱਚ ਕੋਈ ਛਕਾਣ ਲਈ ਜਾ ਹੀ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਰਾਤ ਤੁਰਦੇ ਆ। ਤੇ ਜਿਸ ਥਾਂ ਤੇ ਤੁਸੀਂ ਬੈਠੇ ਹੋ ਨਾ, ਸੁਰਤ ਨਾਲ ਧਿਆਨ ਟਿਕਾ ਕੇ ਦੇਖੋ, ਜੰਗਲ ਹੈ, ਚੋਲਾ ਪਾਟਿਆ ਹੋਇਆ ਹੈ, ਪਿੰਜਣੀਆਂ ਤੋਂ ਥੱਲੇ ਹਜ਼ੂਰ ਦੇ ਸਾਰਾ ਜਿਹੜਾ ਜਿਸਮ ਹੈ ਝਰੀਟਾਂ ਨੇ, ਖੂਨ ਹੈ, ਤਲੀਆਂ ਲਾਲ ਹੋ ਚੁੱਕੀਆਂ ਨੇ, ਨੀਲੀਆਂ ਹੋ ਚੁੱਕੀਆਂ ਨੇ, ਵਿੱਚ ਕੰਡੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਤੋਂ ਨਿਕਲ ਕੇ ਇਸ ਜਗ੍ਹਾ ਤੇ ਆਉਂਦੇ ਆ। ਥੋੜੇ ਜਿਹੇ ਅਸੀਂ ਸੁਰਤ ਨਾਲ ਦਰਸ਼ਨ ਕਰੀਏ। ਹਜ਼ੂਰ ਸੱਚੇ ਪਾਤਸ਼ਾਹ ਇਸ ਖੂਹ ਤੇ ਆਉਂਦੇ ਆ, ਟਿੰਡ ਖੋਲ ਕੇ ਪਾਣੀ ਪੀਤਾ ਜਾਂਦਾ ਇੱਥੋਂ। ਇੱਥੋਂ ਸੱਚੇ ਪਾਤਸ਼ਾਹ ਟਿੰਡ ਲੈ ਕੇ ਜੰਡ ਦੇ ਥੱਲੇ ਜਾਂਦੇ ਆ, ਕਿਉਂਕਿ ਟਿੰਡ ਦਾ ਸਰਾਣਾ ਕੀਤਾ ਹੈ ਨਾ। ਕਈ ਸੱਜਣ ਇੱਟ ਦਾ ਕਹਿੰਦੇ ਆ, ਇਹ ਸੱਚੀ ਮੁੱਚੀ ਜਿਹੜੀ ਪੇਂਟਿੰਗ ਹੈ ਭਾਈ ਸਾਹਿਬ ਬੈਠੇ ਹੈ, ਇਸੇ ਤਰ੍ਹਾਂ ਮਹਾਰਾਜ ਇਤਿਹਾਸ ਕਹਿੰਦਾ ਇਸੇ ਤਰ੍ਹਾਂ ਲੇਟੇ ਆ। ਟਿੰਡ ਇੱਥੋਂ ਲਈ ਹੈ, ਟਿੰਡ ਦਾ ਸਰਾਣਾ ਕੀਤਾ ਹੈ ਤੇ ਹਜ਼ੂਰ ਜੰਡ ਦੇ ਥੱਲੇ ਜਾ ਕੇ ਲੇਟ ਜਾਂਦੇ ਆ। ਪਿਛਲੇ ਪਾਸੇ ਜੰਗਲ ਹੈ, ਜਿੱਥੇ ਲੋਟੇ ਲੇਟਿਆ ਪਿੱਛੇ ਜੰਗਲ ਹੈ। ਇੱਧਰ ਭਾਈ ਗੁਲਾਬੇ ਦਾ ਬਾਗ ਹੈ।
ਪੰਜਾਬਾ ਗੁਲਾਬਾ, ਭਾਈ ਗੁਲਾਬਾ ਮਸੰਦ ਨੇ ਕਿਰਤ ਕਰਨ ਲੱਗ ਪਏ ਆ, ਮਸੰਦ ਪੂਣਾ ਛੱਡ ਦਿੱਤਾ ਉਹਨਾਂ। ਉੱਥੇ ਹਜ਼ੂਰ ਜਦੋਂ ਲੇਟਦੇ ਆ, ਭਾਈ ਵੀਰ ਸਿੰਘ ਲਿਖਦੇ ਆ, ਮਹਾਰਾਜ ਦੇ ਕਮਰ ਕੱਸੇ ਦੇ ਉੱਤੇ ਇੱਕ ਪਤਲੇ ਰੰਗ ਦਾ ਲੀੜਾ ਸੀ ਜਿਹੜਾ ਉੱਤੇ ਬੰਨਿਆ ਹੋਇਆ ਸੀ। ਉਸ ਕਮਰ ਕੱਸੇ ਨੂੰ ਹਜ਼ੂਰ ਉੱਪਰ ਵਾਲੇ ਬਸਤਰ ਨੂੰ ਖੋਲਦੇ ਆ, ਟਿੰਡ ਨੂੰ ਐਸ ਹੱਥ ਰੱਖਦੇ ਆ, ਖੱਬਾ ਪਾਸਾ ਥੱਲੇ ਕਰਦੇ ਆ, ਸੱਜਾ ਪਾਸਾ ਉੱਤੇ ਕਰਦੇ ਆ। ਉਸ ਕਮਰ ਕੱਸੇ ਦੇ ਕੱਪੜੇ ਨੂੰ ਖੋਲ ਕੇ ਪਤਲੇ ਜਿਹੇ ਕੱਪੜੇ ਨੂੰ ਸਤਿਗੁਰੂ ਆਪਣੇ ਚਿਹਰੇ ਦੇ ਉੱਤੇ ਦੇ ਦਿੰਦੇ ਆ। ਜਿਹੜੀ ਸ੍ਰੀ ਸਾਹਿਬ ਹੈ ਇਸੇ ਤਰ੍ਹਾਂ ਬਿਲਕੁਲ ਹਜ਼ੂਰ ਨੇ ਪਕੜ ਕੇ ਰੱਖੀ ਏ, ਕਿਉਂਕਿ ਪਿਛਲੇ ਪਾਸੇ ਜੰਗਲ ਹੈ, ਉਧਰੋਂ ਥੋੜਾ ਜਿਹਾ ਰਾਹ ਹੈ, ਤੇ ਜੇ ਕੋਈ ਅਚਨਚੇਤ ਹਮਲਾ ਕਰ ਜਾਏ ਤੇ ਧਿਆਨ ਉਧਰ ਹੈ, ਇੱਕੋ ਦਮ ਸ੍ਰੀ ਸਾਹਿਬ ਤਾਣ ਕੇ ਉਹਦਾ ਮੁਕਾਬਲਾ ਕਰ ਸਕਣ। ਮੈਂ ਆਪ ਨੂੰ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ, ਸਾਖੀ ਨਹੀਂ ਕੇਵਲ ਇਹ, ਇਸ ਵਿੱਚ ਕਿੰਨੀ ਕੁ ਵੱਡੀ ਗੁਰਸਿੱਖੀ ਦੀ ਸਤਿਗੁਰੂ ਨੇ ਉਹ ਦਾਤ ਭਰ ਦਿੱਤੀ। ਐਡਾ ਵੱਡਾ ਦੁੱਖ ਆ ਢੱਠਾ ਹੈ, ਭੁੱਖਣ ਭਾਣੇ ਨੇ ਪੁੱਤਰ ਸ਼ਹੀਦ ਹੋ ਗਏ ਨੇ, ਅਨੰਦਪੁਰ ਸਾਹਿਬ ਉਜਾੜ ਦਿੱਤਾ, ਛੋਟੇ ਬੱਚਿਆਂ ਦਾ, ਮਾਂ ਦਾ, ਮਹਿਲਾਂ ਦਾ ਪਤਾ ਨਹੀਂ। ਮੈਂ ਇਤਿਹਾਸ ਕਹਿੰਦਾ ਇੱਥੋਂ ਤੱਕ ਕਿ ਮਹਾਰਾਜ ਦਾ ਕਸ਼ਹਿਰੇ ਦਾ ਪਹੁੰਚਾ ਜੁੜ ਗਿਆ ਸੀ ਬਿਲਕੁਲ ਸਕਿਨ ਨਾਲ। ਭਾਈ ਮਾਨ ਸਿੰਘ ਨੇ ਜਦੋਂ ਇਸ਼ਨਾਨ ਕਰਾਇਆ, ਅੱਗੇ ਬੇਨਤੀ ਕਰਨਾ। ਪਰ ਜਦੋਂ ਸਤਿਗੁਰੂ ਜ਼ਫਰਨਾਮਾ ਲਿਖਦੇ ਆ, ਕਿਉਂਕਿ ਇੱਕ ਚਿੱਠੀ ਵਿਦਵਾਨ ਕਹਿੰਦੇ ਨੇ ਮਾਛੀਵਾੜੇ ਤੋਂ ਲਿਖੀ ਗਈ ਹੈ, ਉਹਨੂੰ ਫਤਿਹਨਾਮਾ ਕਹਿੰਦੇ ਆ। ਸਾਢੇ ਤੇਈ ਸ਼ੇਰ ਨੇ ਉਹਦੇ, ਮੁਕੰਮਲ ਨਹੀਂ। ਉਹ ਸ਼ੇਰ ਜਿਹੜੇ ਨੇ, ਉਹ ਫਤਿਹਨਾਮਾ ਜਿਹੜਾ ਹੈ ਉਹ ਬਾਬਾ ਸਮੇਰ ਸਿੰਘ ਜੀ ਕੋਲ ਸੀ ਪਟਨਾ ਸਾਹਿਬ। ਕਾਗਜ਼ ਗਵਾਚ ਗਏ, ਜਿੰਨਾ ਕੁ ਚੇਤੇ ਸੀ ਉਹਨੂੰ ਖਾਲਸਾ ਟਰੈਕਟ ਸੁਸਾਇਟੀ ਭਾਈ ਵੀਰ ਸਿੰਘ ਜੀ ਨੇ ਛਾਪਿਆ। ਉਹ ਤਾਂ ਕਿਹਾ ਜਾਂਦਾ ਫਤਿਹਨਾਮਾ, ਉਹਦੇ ਵਿੱਚ ਹਜ਼ੂਰ ਆਪਣੇ ਦੋ ਪੁੱਤਰਾਂ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਆ। ਇਹਦਾ ਮਤਲਬ ਵਿਦਵਾਨ ਕਹਿੰਦੇ ਨੇ ਮਾਛੀਵਾੜੇ ਦੀ ਧਰਤੀ ਤੋਂ ਲਿਖਿਆ ਗਿਆ। ਹੁਣ ਜਦੋਂ ਅਸੀਂ ਜ਼ਫਰਨਾਮਾ ਪੜ੍ਹਦੇ ਹਾਂ, ਸਾਰੇ ਅਸੀਂ ਕਹਿੰਦੇ ਹਾਂ ਝਰੀਟਾਂ ਆਈਆਂ ਕੰਡੇ ਚੁੱਭੇ, ਇਸ ਤਰ੍ਹਾਂ ਕਹਿ ਨਾ, ਮੈਂ ਵੀ ਕਹਿ ਤੇ ਮੰਨਣਾ, ਆਪਾਂ ਵੀ ਮੰਨਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਤੇ ਇਹ ਬਾਹਰਮੁਖੀ ਦੁੱਖ ਢੱਠਾ, ਪਰ ਦੁੱਖ ਨੂੰ ਦੁੱਖ ਨਹੀਂ ਮੰਨਿਆ। ਜ਼ਫਰਨਾਮਾ ਲਿਖਦਿਆਂ ਕਹਿੰਦੇ ਨੇ ਔਰੰਗਜ਼ੇਬ, ਮੈਂ ਗੜ੍ਹੀ ਚੋਂ ਇਸ ਤਰ੍ਹਾਂ ਨਿਕਲਿਆ, ਮੇਰਾ ਵਾਲ ਵੀ ਕੋਈ ਨਹੀਂ ਵਿੰਗਾ ਕਰ ਸਕਿਆ, ਮੇਰੇ ਸਰੀਰ ਨੂੰ ਕੁਝ ਵੀ ਨਹੀਂ ਹੋਇਆ, ਝਰੀਟ ਨਹੀਂ ਆਈ। ਹੁਣ ਧਿਆਨ ਨਾਲ ਸੁਣਿਓ, ਹਿਸਟਰੀ ਕਹਿੰਦੀ ਕਿ ਅਸੀਂ ਸਾਰੇ ਮੈਂ ਹੁਣੇ ਕਿਹਾ ਜੀ ਜਾਮਾ ਲੀਰੋ ਲੀਰ ਸੀ, ਖੂਨ ਵਗ ਰਿਹਾ ਸੀ, ਹਜ਼ੂਰ ਦੇ ਚਰਨ ਜਿਹੜੇ ਨੇ ਛਾਲੇ ਹੋ ਚੁੱਕੇ ਸਨ, ਪਰ ਮਹਾਰਾਜ ਕਹਿੰਦੇ ਨਾ ਪੇਚੀਦੇ ਮੂਵੇ ਨਾ ਰੰਜੀਦਾ ਤਨ। ਚੁਤਾਲੀ ਨੰਬਰ ਸ਼ੇਰ ਜ਼ਫਰਨਾਮੇ ਦਾ ਜਿਹੜਾ ਮਾਲਵੇ ਦੀ ਧਰਤੀ ਤੋਂ ਲਿਖਿਆ ਗਿਆ। ਥੋੜੇ ਜਿਹੇ ਮੈਂ ਇਹਦੇ ਅਰਥ ਕਰ ਦੇਣਾ। ਨਾ ਪੇਚੀਦੇ ਮੂਵੇ, ਫਾਰਸੀ ਵਿੱਚ ਮੂਵੇ ਦਾ ਲਫ਼ਜ਼ੀ ਅਰਥ ਹੁੰਦਾ ਕੇਸ, ਵਾਲ, ਪੇਚੀਦੇ ਦਾ ਅਰਥ ਹੁੰਦਾ ਟੇਢਾ, ਵਿੰਗਾ। ਹਜ਼ੂਰ ਕਹਿੰਦੇ ਨਾ ਪੇਚੀਦੇ ਮੂਵੇ ਮੈਂ ਗੜ੍ਹੀ ਚੋਂ ਨਿਕਲਿਆ, ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ ਓਏ। ਹੁਣ ਦੁਨੀਆਦਾਰ ਲੋਕਾਂ ਨੂੰ ਦੱਸੀ ਓਏ, ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘੇ, ਸਿੱਖਾਂ ਦੀਆਂ ਲਾਸ਼ਾਂ ਕੋਲੋਂ ਲੰਘੇ, ਪੁੱਤਰਾਂ ਦੇ ਟੁਕੜੇ ਟੁਕੜੇ ਹੁੰਦੇ ਦੇਖੇ, ਦੁੱਖ ਆਇਆ ਪਰ ਦੁੱਖ ਨੂੰ ਦੁੱਖ ਨਹੀਂ ਮੰਨਿਆ। ਕਹਿਣ ਲੱਗੇ ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ, ਕੁਛ ਨਹੀਂ ਮੇਰਾ ਵਿਗੜਿਆ। ਨਾ ਪੇਚੀਦੇ ਮੂਵੇ, ਅਗਲਾ ਹੈ ਨਾ ਰੰਜੀਦਾ ਤਨ, ਰੰਜ ਰੰਜ ਜਿਹਨੂੰ ਸ਼ਬਦ ਵਰਤਨੇ, ਦੁੱਖ ਕਸ਼ਟ, ਨਾ ਮੇਰੇ ਸਰੀਰ ਤੇ ਕੋਈ ਕਸ਼ਟ ਆਇਆ, ਨਾ ਮੇਰਾ ਵਾਲ ਵਿੰਗਾ ਹੋਇਆ। ਤੇ ਮਹਾਰਾਜ ਕਹਿੰਦੇ ਨੇ ਨਾ ਪੇਚੀਦੇ ਮੂਵੇ ਨਾ ਰੰਜੀਦਾ ਤਨ, ਕਿ ਬਿਰੂ, ਬਿਰੂ ਇੱਕ ਹੁੰਦਾ ਬਾਹਰ ਮੁਖੀ, ਕਿ ਬਿਰੂ ਖੁਦਾਵਰਦ ਦੁਸ਼ਮਨ ਸ਼ਿਕਨ। ਇਹ ਦੂਜੀ ਸਤਰ ਮੈਂ ਅਰਥ ਥੋੜੇ ਜਿਹੇ ਕਰ ਦੇਣਾ। ਕਿ ਬਿਰੂ, ਬਿਰੂ ਦਾ ਅਰਥ ਹੈ ਬਾਹਰ ਕੱਢਣਾ, ਕਿ ਬਿਰੂ ਖੁਦ ਆਵਰਦ, ਉਂਝ ਕਈ ਸੱਜਣਾ ਨੇ ਇਕੱਠਾ ਪਾਠ ਲਿਖਿਆ ਖੁਦਾ ਵਰਦ, ਅਸਲ ਚ ਪਾਠ ਗੁਰਮੁਖੇ ਕਰਦੇ ਆ ਖੁਦ ਆਵਰਦ, ਖੁਦ ਦਾ ਅਰਥ ਹੈ ਖੁਦ ਰੱਬ, ਆਵਰਦ ਦਾ ਅਰਥ ਹੈ ਆਉਣਾ। ਉਹ ਕਹਿੰਦੇ ਤੂੰ ਮੈਨੂੰ ਕੀ ਮਾਰ ਸਕਣਾ ਓਏ, ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ, ਮੇਰੇ ਤਨ ਨੂੰ ਝਰੀਟ ਵੀ ਕੋਈ ਨਹੀਂ ਆ ਗਈ, ਮੈਨੂੰ ਰੱਬ ਆਪ ਉੱਥੋਂ ਕੱਢਣ ਵਾਸਤੇ ਆ ਗਿਆ। ਏਡਾ ਵੱਡਾ ਭਰੋਸਾ। ਨਾ ਪੇਚੀਦੇ ਮੂਵੇ ਨਾ ਰੰਜੀਦਾ ਤਨ, ਕਿ ਬਿਰੂ ਖੁਦਾਵਰਦ ਦੁਸ਼ਮਨ ਸ਼ਿਕਨ, ਸ਼ਿਕਨ ਦਾ ਅਰਥ ਹੈ ਮਾਰਨ ਵਾਲਾ, ਦੁਸ਼ਟਾਂ ਦਾ ਦਮਨ ਕਰਨ ਵਾਲਾ ਖੁਦਾ ਮੈਨੂੰ ਉੱਥੇ ਕੱਢਣ ਵਾਸਤੇ ਆ ਗਿਆ, ਮੇਰਾ ਕੁਝ ਵੀ ਨਹੀਂ ਵਿਗੜਿਆ। ਗੁਰਮੁਖ ਹੁਣ ਸੁਣਿਓ, ਦੁੱਖ ਆਇਆ, ਰੌਲਾ ਥੋੜਾ ਪਾਇਆ ਮੈਨੂੰ ਦੁੱਖ ਆ ਗਿਆ, ਦੁੱਖ ਆਇਆ, ਕਹਿੰਦੇ ਮੈਨੂੰ ਕੁਝ ਵੀ ਨਹੀਂ ਹੋਇਆ, ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ। ਹਜ਼ੂਰ ਸੱਚੇ ਪਾਤਸ਼ਾਹ, ਯਾਦ ਰੱਖਿਓ ਸਭ ਕੁਝ ਬਾਣੀ ਦੱਸਦੀ। ਆਪਾਂ ਕਹਾਂਗੇ ਜੀ ਮੈਂ ਹੁਣੇ ਕਿਹਾ ਇੰਨੇ ਦਿਨਾਂ ਦੇ ਭੁੱਖੇ ਨੇ, ਇੰਨੇ ਦਿਨਾਂ ਦੇ ਪਿਆਸੇ ਨੇ, ਆਪ ਟਿੰਡ ਖੋਲ ਕੇ ਪਾਣੀ ਪੀਂਦੇ ਪਏ ਨੇ, ਜਿਹਦੇ ਸਿਰ ਦੇ ਉੱਤੇ ਪ੍ਰਸਾਦੀ ਹਾਥੀ ਚੌਰ ਕਰਦਾ ਹੈ, ਜਿਹੜਾ ਇੱਕ ਅਲੱਥਾ ਕਰਦਾ ਹੈ ਗ੍ਰੰਥ ਦਾ ਤੇ ਸੱਠ ਹਜ਼ਾਰ ਟਕਾ ਉਹਨੂੰ ਇਨਾਮ ਦਿੰਦਾ ਪਿਆ ਸਤਿਗੁਰੂ, ਜਿਹਦੇ ਘਰ ਵਿੱਚ ਪੰਗਤਾਂ ਲੱਗਦੀਆਂ ਨੇ, ਛੱਤੀ ਪ੍ਰਕਾਰ ਦੇ ਲੰਗਰ ਸਜਦੇ ਆ, ਅੱਗੇ ਪਿੱਛੇ ਸੇਵਾਦਾਰ ਨੇ। ਸਮਾਂ ਆਇਆ ਉਹ ਨੰਗੇ ਚਰਨ ਇਸ ਖੂਹ ਤੋਂ ਟਿੰਡ ਖੋਲ ਕੇ ਪਾਣੀ ਪੀਂਦੇ ਪਏ ਆ। ਸਾਨੂੰ ਸਮਝਾ ਕੇ ਗਏ ਵੀ ਦੁੱਖ ਨੂੰ ਦੁੱਖ ਨਹੀਂ ਮੰਨਣਾ। ਮੈਂ ਫਿਰ ਵੀ ਤੁਹਾਨੂੰ ਕਿਹਾ ਜਿਹਦੇ ਤੇ ਔਰ ਆਪ ਤਾਂ ਪ੍ਰਮਾਤਮਾ ਸਨ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਟਿੰਡ ਖੋਲੀ, ਇੱਥੇ ਜ਼ਮੀਨ ਤੇ ਹਜ਼ੂਰ ਲੇਟ ਗਏ, ਠੰਡੀ ਠੰਡੀ ਹਵਾ ਚੱਲਦੀ ਪਈ ਏ। ਤੇ ਵੇਖੋ ਪਿਛਲੇ ਸਾਲ ਅਸੀਂ ਥੋੜਾ ਜਿਹਾ ਪਹਿਲਾਂ ਪ੍ਰੋਗਰਾਮ ਕਰ ਲਿਆ ਤੇ ਪਰ ਸਵਾਦ ਨਾ ਆਇਆ ਉਹਨਾਂ ਅੰਦਰ। ਪਰਸੋਂ ਤੱਕ ਠੰਡ ਨਹੀਂ ਸੀ, ਆ ਦੇਖੋ ਅੱਜ ਹੀ ਇੱਕੋਦਮ ਸੀਤ ਚੱਲ ਪਈ। ਇਹ ਸੀਤ ਮਹਿਸੂਸ ਕਰਾਂਦੀ ਹੈ ਗੁਰੂ ਗੋਬਿੰਦ ਸਿੰਘ ਕਿਵੇਂ ਇੱਥੋਂ ਲੰਘ ਕੇ ਗਏ। ਹਜ਼ੂਰ ਸੱਚੇ ਪਾਤਸ਼ਾਹ ਜ਼ਮੀਨ ਤੇ ਲੇਟੇ ਆ, ਸ੍ਰੀ ਸਾਹਿਬ ਸੀਨੇ ਨਾਲ ਲਾਈ, ਗੁਲਸਤਰਾਨ ਜਿਹੜਾ ਮਹਾਰਾਜ ਅੱਜ ਕੱਲ੍ਹ ਦੇ ਰਿੰਗ ਦੀ ਤਰ੍ਹਾਂ ਜਿਹਾ ਨਾ ਗੋਲ, ਉਹ ਅੰਗੂਠੇ ਤੇ ਪਾਇਆ ਹੈ। ਉਹ ਇਸ ਕਰਕੇ ਪਾਇਆ ਹੈ ਕਿਉਂਕਿ ਉਹਦੇ ਨਾਲ ਤੀਰ ਖਿੱਚਦੇ ਸਨ। ਉਂਝ ਵੈਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੋਨਾਂ ਹੱਥਾਂ ਨਾਲ ਤੀਰ ਚਲਾਉਂਦੇ ਸਨ। ਨਦੌਨ ਦੀ ਜੰਗ ਵਿੱਚ ਮੈਂ ਇੱਕ ਦਿਨ ਕਿਹਾ, ਉਹ ਜ਼ਿਕਰ ਕਰਦੇ ਆ ਮਹਾਰਾਜ। ਸਤਿਗੁਰੂ ਕਹਿੰਦੇ ਆ, ਪਹਿਲਾਂ ਮੈਂ ਤੁਪਕ ਬੰਦੂਕ ਚਲਾਈ, ਬੰਦੂਕ ਨੂੰ ਛੱਡਿਆ, ਚਾਰ ਤੀਰ ਮੈਂ ਸੱਜੇ ਹੱਥ ਨਾਲ ਖਿੱਚ ਕੇ ਚਲਾਏ ਤੇ ਤਿੰਨ ਤੀਰ ਮੈਂ ਖੱਬੇ ਨਾਲ ਚਲਾਏ। ਜਿੰਨੀ ਪਕੜ ਹਜ਼ੂਰ ਦੀ ਸੱਜੇ ਹੱਥ ਦੀ ਸੀ ਨਾ, ਇੰਨੀ ਤਾਕਤ ਨਾਲ ਖੱਬੇ ਹੱਥ ਨਾਲ ਚਲਾਉਂਦੇ ਸਨ। ਪਰ ਜ਼ਿਆਦਾਤਰ ਗੁਲਸਤਰਾਨ ਸੱਜੇ ਹੱਥ ਵਿੱਚ। ਤਿੰਨੇ ਸਿੰਘ ਤੁਰੇ ਆਉਂਦੇ ਆ, ਉੱਥੋਂ ਵੱਖ-ਵੱਖ ਤੁਰੇ ਆ, ਇੱਥੇ ਇਕੱਠੇ ਹੋ ਗਏ ਆ। ਇੱਥੇ ਗੁਲਾਬੇ ਦਾ ਨੌਕਰ ਸੀ। ਇੱਥੇ ਤਿੰਨੇ ਸਿੱਖ ਜਦੋਂ ਲੰਘਦੇ ਪਏ ਆ, ਸ਼੍ਰੀਮਾਨ ਭਾਈ ਸਾਹਿਬ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਕਹਿੰਦੇ ਨੇ, ਪਤਾ ਨਹੀਂ ਚਿੱਤ ਨਹੀਂ ਕਰਦਾ ਅੱਗੇ ਪੈਰ ਪੁੱਟਣ ਨੂੰ, ਸੱਚੇ ਪਾਤਸ਼ਾਹ ਇੱਥੇ ਹੀ ਨੇ ਕਿਤੇ। ਗੁਰਮੁਖੋ, ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ, ਦਿਲ ਸਭ ਕੁਝ ਜਾਣ ਲੈਂਦਾ। ਇੰਨੀ ਦੇਰ ਨੂੰ ਉਹ ਨੌਕਰ ਹੁੰਦਾ ਹੈ ਗੁਲਾਬੇ ਦਾ, ਉਹ ਵੀ ਇਹ ਵੀ ਸ਼ਬਦ ਕਹਿੰਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਹੋ, ਇਹੋ ਜਿਹੇ ਲਿਬਾਸ ਵਾਲੇ ਇੱਕ ਹੋਰ ਵੀ ਨੇ, ਉੱਥੇ ਆਰਾਮ ਕਰਦੇ ਪਏ ਆ। ਇੱਕੋ ਦਮ ਅੰਦਰ ਖੇੜੇ ਚਲਾ ਗਿਆ। ਤਿੰਨੇ ਸਿੱਖ ਇੱਕੋ ਦਮ ਦੌੜੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ। ਤੇ ਮੈਂ ਕਹਿੰਦਾ ਗੁਰਮੁਖੋ, ਉਹਨਾਂ ਗੁਰਸਿੱਖਾਂ ਦੇ ਚਰਨਾਂ 'ਚ ਸ਼ਤ ਸ਼ਤ ਨਮਨ। ਇੱਥੇ ਤਾਂ ਸੱਕੇ ਵੀ ਦੁੱਖ ਪਏ ਛੱਡ ਜਾਂਦੇ ਨੇ, ਉਹ ਮੁਸੀਬਤ ਦੇ ਡਿੱਗੇ ਹੋਏ ਪਹਾੜ ਵਿੱਚ ਵੀ ਸਤਿਗੁਰੂ ਨੂੰ ਲੱਭਦੇ ਪਏ ਆ। ਉਹ ਕੰਨੀ ਕਤਰਾ ਕਹਿ ਵੀ ਸਕਦੇ ਤੁਰੇਗੀ ਜੀ, ਲੱਭਾ ਕੁਝ ਨਹੀਂ ਜੀ। ਇੱਕੋ ਦਮ ਤਿੰਨੇ ਦੌੜ ਕੇ ਗਏ, ਸਾਹਮਣੇ ਦੇਖਿਆ ਹਜ਼ੂਰ ਵਿਸ਼ਰਾਮ ਕਰਦੇ ਪਏ ਨੇ, ਸੀਤ ਵਗਦੀ ਪਈ ਏ। ਹੇ ਧਰਤੀ ਦੇ ਭਾਰ ਹਰਨ ਵਾਲੇ ਦਾਤਾ, ਅਜਿੱਤ ਅਡਿੱਗ ਅਡੋਲ, ਹਰ ਇੱਕ ਸੋਗ ਤੋਂ ਉੱਪਰ ਉੱਠੇ ਹੋਏ ਦਾਤਾ, ਤੁਸੀਂ ਇੱਕ ਨਜ਼ਰ ਭਰ ਕੇ ਦੇਖਦੇ ਹੋ ਤੇ ਗਰੀਬਾਂ ਨੂੰ ਸ਼ਹਿਨਸ਼ਾਹ ਬਣਾ ਦਿੰਦੇ ਹੋ। ਅੱਜ ਮੇਰਾ ਸਤਿਗੁਰੂ ਚਰਨਾਂ 'ਚ ਜੋੜਾ ਨਹੀਂ, ਸੀਸ ਦੇ ਉੱਤੇ ਕਲਗੀ ਤਾਂ ਦਿਆ ਹੈ ਭਾਈ ਸੰਗਤ ਸਿੰਘ ਜੀ ਨੂੰ, ਘੋੜਾ ਵੀ ਨਹੀਂ। ਹਜ਼ੂਰ ਨੂੰ ਦੇਖਿਆ, ਇੱਕੋ ਦਮ ਭਾਈ ਦਇਆ ਸਿੰਘ ਇਸ਼ਾਰਾ ਕਰਦੇ ਆ, ਰੁਕ ਜਾਓ। ਇਹਦਾ ਮਤਲਬ ਅੰਦਰ ਕਹਿੰਦਾ ਹੈ ਕਿੰਨੇ ਦਿਨਾਂ ਦੇ ਥੱਕੇ ਨੇ, ਸਰੀਰਕ ਤੌਰ ਤੇ ਮੈਂ ਕਹਿ ਰਿਹਾ, ਕਿੰਨੇ ਦਿਨਾਂ ਦੇ ਥੱਕੇ ਨੇ, ਉੱਚੀ ਆਵਾਜ਼ ਨਾ ਦਿਓ, ਇਹਨਾਂ ਨੂੰ ਥੋੜ੍ਹਾ ਜਿਹਾ ਸੌਂ ਲੈਣ ਦਿਓ। ਸਤਿਗੁਰਾਂ ਦੇ ਚਰਨਾਂ ਦੀਆਂ ਤਲੀਆਂ ਜਦੋਂ ਸਿੱਧੀਆਂ ਸਨ, ਨੀਲ ਪਏ ਆ। ਭਾਈ ਮਾਨ ਸਿੰਘ, ਇਤਿਹਾਸ ਕਹਿੰਦਾ, ਇਹਨੂੰ ਨੈਗੇਟਿਵ ਨਹੀਂ ਲੈਣਾ ਵੀ ਰੋ ਕਿਉਂ ਪਿਆ, ਅਡਿੱਗ ਬੰਦਾ, ਅਡੋਲ ਬੰਦਾ ਭਾਈ ਮਾਨ ਸਿੰਘ ਸਤਿਗੁਰੂ ਦੇ ਚਰਨ ਵੇਖ ਕੇ ਉਹ ਤੋਂ ਰਿਹਾ ਨਹੀਂ ਗਿਆ, ਇੱਕੋ ਦਮ ਝੁਕੇ ਤੇ ਸਤਿਗੁਰੂ ਦੇ ਚਰਨ ਉਹਨਾਂ ਨੇ ਪਕੜ ਲਏ। ਉਹ ਜਿਵੇਂ ਮੁੱਠਾ ਚਾਪੀ ਕਰਦੇ ਆ, ਪਲੋਸ ਦੇ ਤਲੀਆਂ ਨੂੰ ਸਤਿਗੁਰੂ ਜਦੋਂ ਛੂਹਿਆ, ਇੱਕੋ ਦਮ ਜਿਵੇਂ ਬਿਜਲੀ ਦੀ ਤੇਜ਼ੀ ਤਰ੍ਹਾਂ ਇੱਕੋ ਦਮ ਹਜ਼ੂਰ ਉੱਠ ਪਏ। ਸ੍ਰੀ ਸਾਹਿਬ ਤਾਨੀ ਤੇ ਸਾਹਮਣੇ ਤਿੰਨੇ ਖਲੋਤੇ ਸਨ। ਇਤਿਹਾਸ ਕਹਿੰਦਾ ਤਿੰਨਾਂ ਨੂੰ ਵਾਰੀ-ਵਾਰੀ ਘੁੱਟ ਕੇ ਸੀਨੇ ਨਾਲ ਲਾਇਆ। ਇੱਕ ਮੇਰੀ ਬੇਨਤੀ ਸੁਣਿਓ ਗੁਰਸਿੱਖੋ, ਸਿੱਖ ਨੂੰ ਤਾਂ ਕਹਿਣੀ ਨਹੀਂ ਸੀ ਚਾਹੀਦਾ ਉਹ ਦਾੜ੍ਹੀ ਰੱਖ ਲਵੇ, ਅੰਮ੍ਰਿਤ ਛਕ ਲੈ।
ਪੁੱਤਰਾਂ ਕੋਲੋਂ ਲੰਘੇ ਆ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਉੱਤੇ ਕੱਪੜਾ ਨਹੀਂ ਜੇ ਪਾਉਂਦੇ ਪਏ। ਜਦੋਂ ਤਿੰਨੇ ਸਿੱਖ ਮਿਲਦੇ ਆ, ਪੁੱਤਰਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਸੀਨੇ ਨਾਲ ਲਾਉਂਦੇ ਪਏ ਆ। ਭਾਈ ਦਇਆ ਸਿੰਘ ਨੂੰ ਸੀਨੇ ਨਾਲ ਲਾਇਆ, ਭਾਈ ਧਰਮ ਸਿੰਘ ਜੀ ਨੂੰ ਲਾਇਆ, ਭਾਈ ਮਾਨ ਸਿੰਘ ਜੀ ਨੂੰ ਲਾਇਆ। ਨਾਲ ਕਹਿੰਦੇ ਆ, ਆ ਮਿਲੇ ਹੋ ਤੁਸੀਂ, ਪਿਆਸ ਲੱਗੀ ਹੈ, ਪਾਣੀ ਪੀਣਾ ਚਾਹੁੰਦੇ ਆ। ਦੇਖੋ ਕੈਸੀ ਕੈਸੇ ਕਿਹੜਾ ਕਿੰਨਾ ਵੱਡਾ ਦੁੱਖ ਟੁੱਟਿਆ। ਮੈਂ ਫਿਰ ਸ਼ਬਦ ਵਰਤਣ ਲੱਗਾ, ਮੈਂ ਆਪ ਨੂੰ ਕਿਹਾ ਇਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਿਆ। ਅਸੀਂ ਕਥਾ ਵਾਲਿਆਂ ਹਜ਼ਾਰਾਂ ਵਾਰੀ ਕਥਾ ਕੀਤੀ, ਜੇ ਤਿੰਨ ਪੀੜ੍ਹੀਆਂ ਇਸ ਨੂੰ ਜੀਆ ਹੈ ਤੇ ਗੁਰੂ ਤੇਗ ਬਹਾਦਰ ਦੇ ਪਰਿਵਾਰ ਨੇ ਜੀਆ ਹੈ। ਸਤਿਗੁਰੂ ਕਹਿੰਦੇ ਨੇ ਪਿਆਸ ਲੱਗੀ ਹੈ, ਤੇ ਨਾਲੇ ਕਹਿੰਦੇ ਆ ਦੇਖੋ ਵੇਖੋ ਇੱਥੇ ਭਾਈ ਸਾਹਿਬ ਨੇ ਲਿਖਿਆ, ਵੀਰ ਸਿੰਘ ਜੀ ਕਹਿੰਦੇ ਨੇ ਕਹਿੰਦੇ ਨੇ ਕੋਈ ਨਹੀਂ, ਇਹ ਇੰਝ ਲੱਗਦਾ ਆਪਣਿਆਂ ਦੀ ਥਾਂ ਹੈ ਕਿਸੇ ਦੀ। ਹਜ਼ੂਰ ਸੱਚੇ ਪਾਤਸ਼ਾਹ ਉਹਨਾਂ ਨੂੰ ਫਿਰ ਭਾਈ ਮਾਨ ਸਿੰਘ ਆਪਣੇ ਮੋਢਿਆਂ ਤੇ ਚੁੱਕਦੇ ਆ। ਕੁਝ ਤਾਂ ਕਹਿੰਦੇ ਆ ਘਰ ਤੱਕ ਲੈ ਗਏ, ਪਰ ਤੁਸੀਂ ਜੋ ਇੱਥੋਂ ਦੀ ਰਵਾਇਤ ਹੈ, ਉੱਥੋਂ ਚੁੱਕ ਕੇ ਹਜ਼ੂਰ ਨੂੰ ਫਿਰ ਖੂਹ ਤੇ ਲੈ ਕੇ ਆਉਂਦੇ ਆ। ਇੱਥੇ ਫਿਰ ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰੋ, ਉਹ ਇੱਥੇ ਜ਼ਿਕਰ ਕਰਦੇ ਆ ਵੀ ਕੰਧ ਦਾ ਛੋਟੀ ਦਾ, ਕਹਿੰਦੇ ਇਹਦੇ ਪਿੱਛੇ ਆਪਣਾ ਆਰਾਮ ਕਰੋ, ਜੇ ਕੋਈ ਦੁਸ਼ਮਣ ਆਏਗਾ ਇਹਦਾ ਓਟ ਲਾ ਕੇ ਮੋਰਚਾ ਬਣਾ ਕੇ ਇੱਥੇ ਡਟ ਜਾਂਗੇ, ਨਹੀਂ ਤੇ ਇੱਥੇ ਆਰਾਮ ਕਰੋ। ਇਹ ਫਿਰ ਨੌਕਰ ਜਾਂਦਾ ਹੈ ਘਰ, ਉੱਥੇ ਜਾ ਕੇ ਗੁਲਾਬੇ ਨੂੰ ਦੱਸਦਾ ਹੈ ਆਪਣੇ ਬਾਗ ਦੇ ਵਿੱਚ ਅੱਜ ਨੂਰਾਨੀ ਚਿਹਰਾ ਆਇਆ ਹੈ, ਦਰਸ਼ਨ ਕਰਕੇ ਗਿਆ। ਤਿੰਨ ਹੋਰ ਵੀ ਨੇ ਨਾਲ ਉਹਨਾਂ ਦੇ, ਉਹ ਫਿਰ ਘਰੋਂ ਆਉਂਦੇ ਆ ਤੇ ਸਾਡਾ ਇਤਿਹਾਸ ਕਹਿੰਦਾ ਉਹ ਫਿਰ ਘਰੋਂ ਦੁੱਧ ਲੈ ਕੇ ਆਉਂਦੇ ਆ, ਦੁੱਧ 'ਚ ਛੁਹਾਰੇ ਪਾ ਕੇ ਸੱਚੇ ਪਾਤਸ਼ਾਹ ਨੂੰ ਇੱਥੇ ਛਕਾਉਂਦੇ ਆ। ਦਿਨ ਸਾਰਾ ਦਿਨ ਮਹਾਰਾਜ ਇੱਥੇ ਰਹੇ ਆ। ਜਿੰਨਾ ਕੁ ਮੈਂ ਪੜ੍ਹਿਆ ਕਿ ਮੇਰੇ ਪੜ੍ਹੇ ਦਾ ਦਾਅਵਾ ਨਹੀਂ ਹੈਗਾ। ਇੱਥੇ ਸ਼ਾਮ ਨੂੰ ਮਹਾਰਾਜ ਘਰ ਨੂੰ ਜਾਂਦੇ ਆ। ਇੱਥੇ ਸਤਿਗੁਰੂ ਫਿਰ ਗੁਲਾਬਾ ਤੇ ਪੰਜਾਬਾ ਤੇ ਨੌਕਰ ਸੇਵਾ 'ਚ ਖਲੋ ਜਾਂਦੇ ਆ ਪਹਿਰੇਦਾਰ ਦੇ। ਇੱਥੇ ਫਿਰ ਸਤਿਗੁਰੂ ਵਿਸ਼ਰਾਮ ਕਰਦੇ ਆ ਦਿਨ।